ਝਾੜੂ ਦੇ ਪੁਰਾਣੇ ਵਰਕਰੋਂ, ਜਿਵੇਂ ਭਗਵੰਤ ਮਾਨ ਕਹਿੰਦੇ ਵੀ ਭਮੱਕੜੋਂ, ਤੇ ਖੜੇ ਤੁਸੀਂ ਆਸ਼ੂ ਦੇ ਨਾਲ।
ਕੇਜਰੀਵਾਲ ਬਿਲਕੁਲ ਬਰਦਾਸ਼ਤ ਨਹੀਂ ਸਾਨੂੰ। ਜਦ ਤੱਕ ਭਗਵੰਤ ਮਾਨ ਮੁੱਖ ਮੰਤਰੀ ਸੀ, ਉਹ ਤੱਕ ਥੋੜਾ ਬਹੁਤਾ ਠੀਕ ਰਿਹਾ ਸੀ।
ਪਰ ਮੁੱਖ ਮੰਤਰੀ ਤਾਂ ਹੁਣ ਵੀ ਆ, ਤੁਸੀਂ ਕਹਿੰਦੇ।
ਉਹ ਇਹ ਮੁੱਖ ਮੰਤਰੀ ਥੋੜੀ ਆ, ਇਹਨੂੰ ਮੁੱਖ ਮੰਤਰੀ ਮੈਂ ਤਾਂ ਮੰਨਦਾ ਹੀ ਨਹੀਂ। ਮੁੱਖ ਮੰਤਰੀ ਕੇਜਰੀਵਾਲ ਧੱਕਾ ਕਰ ਰਿਹਾ ਇਹਦੇ ਨਾਲ। ਕੇਜਰੀਵਾਲ ਕੌਣ ਹੋਇਆ ਪੰਜਾਬ ਦੇ ਦਖਲਅੰਦਾਜ਼ੀ ਕਰਨ ਵਾਲਾ?
ਉਹ ਕਹਿੰਦੇ ਸਾਡਾ ਕਨਵੀਨਰ ਆ।
ਕਿਹੜਾ ਕਨਵੀਨਰ ਹੈ? ਦਫਾ ਹੋ ਜਾ ਕਨਵੀਨਰ, ਤੂੰ ਦਿੱਲੀ ਜਾ ਕੇ ਗੱਲ ਕਰੀ, ਉਰੇ ਕੋਈ ਗੱਲ ਲਾਉਣੀ ਤੇਰੀ। ਕੋਈ ਕਨਵੀਨਰ ਕੋਣ ਨਹੀਂ ਮੰਨਦੇ ਤੈਨੂੰ।
ਉਹ ਕਹਿੰਦੇ ਵੀ ਆਸ਼ੂ ਤਾਂ ਹੰਕਾਰੀ ਆ, ਹੰਕਾਰੀ ਆ ਕਹਿੰਦੇ ਇਹਨੂੰ ਵੋਟ।
ਤੁਸੀਂ ਘੱਟ ਹੰਕਾਰੀ ਹੋ, ਤੁਸੀਂ ਆਪ ਹੰਕਾਰੀ ਨਹੀਂ ਹੋ। ਤੁਹਾਨੂੰ ਛਿੱਤਰ ਪਏ ਦਿੱਲੀ ਤੋਂ, ਹੰਕਾਰ ਕਰਕੇ ਪਏ ਆ। ਉਹ ਕਹਿੰਦਾ ਜੀ ਮੋਦੀ ਨੂੰ ਦੁਬਾਰਾ ਜਨਮ ਲੈਣਾ ਪਏਗਾ ਮੈਨੂੰ ਹਰਾਉਣ ਵਾਸਤੇ, ਕਿਹਾ ਸੀ ਨਾ ਕੇਜਰੀਵਾਲ ਨੇ। ਫਿਰ ਤੂੰ ਤਾਂ ਪਹਿਲੇ ਹੀ ਹਾਰ ਗਿਆ, ਦੂਜੇ ਜਨਮ ਤਾਂ ਉਹਨੇ ਲਿਆ ਹੀ ਨਹੀਂ ਅਜੇ। ਤੂੰ ਪਹਿਲੇ ਜਨਮ 'ਚ ਹੀ ਮਰ ਗਿਆ, ਹਾਰ ਗਿਆ ਤੂੰ। ਉਹ ਸੰਜੀਵ ਅਰੋੜਾ, ਆਪਣਾ ਆਧਾਰ ਕਾਰਡ ਦਿਖਾ ਕਿੱਥੇ ਦਾ, ਗੁੜਗਾਉਂ ਦਾ ਕਿ ਲੁਧਿਆਣੇ ਦਾ? ਜੇ ਗੁੜਗਾਉਂ ਤੈਨੂੰ ਇੱਥੇ ਖੜਨ ਦੀ ਹਿੰਮਤ ਨਹੀਂ ਹੋਣੀ ਚਾਹੀਦੀ। ਤੁਸੀਂ ਲੁਧਿਆਣੇ ਸੰਜੀਵ ਅਰੋੜਾ ਨੂੰ ਟਿਕਟ ਕਿਉਂ ਦਿੱਤੀ ਜੀ? ਇੱਥੇ ਵਰਕਰ ਤੁਹਾਨੂੰ ਹੈ ਨਹੀਂ ਕੋਈ ਚੰਗਾ ਚੰਗਾ ਵਰਕਰ ਹੈ ਨਹੀਂ ਤੁਹਾਡੇ ਕੋਲ ਲੁਧਿਆਣੇ। ਸੰਜੀਵ ਅਰੋੜਾ ਕਿਉਂ ਜੀ? ਉਹਨੇ ਇੱਕ ਵਾਰ ਮਲਾਈ ਦੇ ਦਿੱਤੀ, ਬਾਰ ਬਾਰ ਮਲਾਈ ਹੀ ਖਵਾਈ ਜਾਓਗੇ ਤੁਸੀਂ।
ਉਹ ਕਹਿੰਦੇ ਲੁਧਿਆਣੇ ਦਾ ਪੁੱਤ ਆ।
ਪੁੱਤ ਸਾਰੇ ਬਾਕੀ ਪੁੱਤ ਨਹੀਂ ਹੈਗੇ? ਬਾਕੀ ਕਪੁੱਤ ਹੈ ਸਾਰੇ ਜਿਹੜੇ ਬਾਕੀ ਫਿਰਦੇ ਪਏ ਵਰਕਰ ਲੁਧਿਆਣੇ ਦੇ ਜੰਮ ਵਾਲੇ ਜਿਹੜੇ ਹੈਗੇ ਆ, ਉਹ ਪੁੱਤ ਨਹੀਂ ਹੈ?
ਹਾਂ
ਤੂੰ ਵੱਖਰਾ ਪੁੱਤ ਹੈ, ਤੂੰ ਅਮੀਰ ਪੁੱਤ ਹੈ, ਬਾਕੀ ਗਰੀਬ ਪੁੱਤ ਨਾ ਕਰਕੇ। ਐਵੇਂ ਥੋੜੀ ਹੁੰਦੀਆਂ ਗੱਲਾਂ। ਅੱਜ ਤਾਂ ਵੋਟਾਂ ਵਿੱਚ ਤੁਸੀਂ ਮੇਰੇ ਪੈਰ ਫੜਦੇ ਪਏ ਹੋ, ਆ ਜਾ ਆ ਜਾ ਆ ਜਾ, ਐਵੇਂ ਥੋੜੀ ਆ ਜਾ, ਆ ਜਾਓ ਜੀ, ਆ ਜਾਓ ਜੀ। ਮੈਂ ਪਟਿਆਲੇ ਵਿੱਚ ਵਰਕਰਾਂ ਨਾਲ ਗੱਲ ਕਰਦਾ, ਆਪਣੇ ਸਾਡੇ ਲਿੰਕ ਬਣੇ ਵਰਕਰਾਂ ਦੇ ਆਪਸ, ਸਾਰੇ ਵਰਕਰ ਮੇਰੇ ਤੋਂ ਖੁਸ਼ ਹੈ।
ਹਾਂ,
ਕਹਿੰਦਾ ਚੰਗਾ ਕੀਤਾ ਨਾ ਖੜਕਾ ਤਾ ਚੰਗੀ ਤਰ੍ਹਾਂ ਨੂੰ। ਸਾਰੇ ਵਰਕਰ ਗਾਲਾਂ ਕੱਢਦੇ ਨੇ, ਕਹਿੰਦਾ ਇੱਕ ਬੰਦਾ ਟੱਕਰਿਆ ਇਹਨਾਂ ਨੂੰ ਪਟਿਆਲੇ ਤੋਂ, ਇਹਨਾਂ ਬਾਹ ਬਣ ਕੇ ਟੱਕਰਿਆ, ਸਾਰੇ ਖੁਸ਼ ਹੈ। ਆਉਣਗੇ ਕੰਮ ਮਿਲੇਗਾ ਸਤਿਕਾਰ, ਨਾ ਕੰਮ ਹੋਏ ਨਾ ਸਤਿਕਾਰ ਮਿਲਿਆ।
ਉਹ ਕਹਿੰਦੇ ਕੰਮ ਵੋਟ ਤਾਂ ਪਾਓ ਫੇਰ ਹੀ ਸਤਿਕਾਰ ਦੇਵਾਂਗੇ।
ਕਿਉਂ ਸਰਕਾਰ ਤੁਹਾਡੀ ਹੈ ਨਹੀਂ? ਪਹਿਲੇ 94 ਬੰਦੇ ਹੈ ਨਹੀਂ ਤੁਹਾਡੇ, ਉਹਨਾਂ ਤੋਂ ਕੋਲ ਕੰਮ ਕਰਾ ਲਓ ਪਹਿਲੇ। ਇਹ ਵੱਖਰਾ ਕੋਈ, ਇਹਦੀ ਤੇ ਬਲੀ ਦੇਣੀ ਦੇਣੀ ਪਏਗੀ ਇਹਨਾਂ ਨੂੰ, ਪੱਕੀ ਦੇਣੀ ਪਏਗੀ ਬਲੀ ਇਹਨਾਂ ਨੂੰ।
ਪਰ ਉਹ ਤਾਂ ਕਹਿੰਦੇ ਨੁਹਾਰ ਬਦਲੂ ਮੈਂ ਲੁਧਿਆਣੇ ਦੀ।
ਉਹ ਕਿਹੜੀ ਨੁਹਾਰ? ਨੁਹਾਰ ਤਾਂ ਬਦਲੀ ਵੀ ਹੈ, ਹੋਰ ਨੁਹਾਰ ਕੀ? ਤੂੰ ਪਾਣੀ ਕੱਢ ਪਹਿਲੇ ਸੜਕਾਂ ਦੇ ਉੱਪਰ, ਨੁਹਾਰ ਬਾਅਦ ਦੇਖੀ ਜਾਏਗੀ। ਹੋਰ ਤੁਸੀਂ ਕੀ ਕੰਮ ਕਰਾਓਗੇ?
ਉਹ ਕਹਿੰਦੇ ਸੱਤਾ ਦੇ ਦਿਓ ਫੇਰ ਹੀ ਕੱਢਾਂਗੇ।
ਸੱਤਾ ਦੇ ਦਾ ਇਹਦੀ, ਹੋਰ ਕਿਹੜੀ ਸੱਤਾ ਦੇਵਾਂ ਤੈਨੂੰ ਮੈਂ? 92 94 ਤੁਹਾਡੇ ਕੋਲ ਐਮਐਲਏ ਹੈ, ਹੋਰ ਨਹੀਂ ਮਿਲਦਾ, ਪਹਿਲੇ ਉਹਨਾਂ ਦਾ ਕੰਮ ਲੈ ਲਓ, ਹੋਰ ਦੇ ਦੋ, ਹੋਰ ਕੋ ਦੇ ਦਈਏ ਫਿਰ ਜਿਹੜੇ 94 ਮੈਂ ਤਾਂ ਸੰਭਾਲ ਲੈ।
ਉਹ ਕਹਿੰਦੇ ਇੱਕ ਹੋਰ ਦੇ ਦਿਓ।
ਮੈਂ ਵਾਅਦਾ ਕਰਕੇ ਆਇਆ, ਆਸ਼ੂ ਨੂੰ 15,000 ਵੋਟ ਦੇ ਵੱਧ ਮਾਰਜਨ ਨਾਲ ਜਿਤਾ ਕੇ ਆਵਾਂਗਾ। ਮੈਂ ਜਾਂਦਾ ਨਹੀਂ ਇੱਥੇ ਹੁਣ, ਮੈਂ ਤੈਨੂੰ ਜਿਤਾ ਕੇ ਜਾਵਾਂਗਾ।
ਪਰ ਉਹ ਤਾਂ ਦਿੱਲੀ ਵਾਲੇ ਵੀ ਆਏ ਬੈਠੇ ਆ, ਪੰਜਾਬ ਵਾਲੇ ਸਾਰੇ ਆਏ ਬੈਠੇ। ਉਹ ਕਹਿੰਦੇ ਜਿਤਾਉਣ ਦੇ ਲਈ ਆਏ ਆ ਸੰਜੀਵ ਅਰੋੜਾ ਨੂੰ ਅਸੀਂ।
ਆਏ ਫਿਰ ਠੀਕ ਹੈ, ਤੇ ਮੈਂ ਬੈਠਾ ਤੁਹਾਡੇ ਇਕੱਲੇ ਦੇ ਭਾਰੂ ਮੈਂ ਤਾਂ। 70% ਆਸ਼ੂ ਦੇ ਹੱਕ 'ਚ ਬੰਦੇ ਹੈਗੇ, ਮੈਂ ਪੂਰਾ ਸਰਵੇ ਕਰ ਲਿਆ।
ਆਪਦੇ ਵਾਲਿਆਂ ਲਈ ਵੀ ਸਰਵੇ ਕਰ ਲੈਣਾ ਸੀ, ਝਾੜੂ ਵਾਲਿਆਂ ਵਾਸਤੇ ਵੀ ਸਰਵੇ ਕਰ ਲੈਣਾ।
ਇਹਦੇ ਨਾਲ ਝਾੜੂ ਵਾਲੇ 10% ਕਹਿ ਤਾਂ ਰਿਹਾ, 10% ਝਾੜੂ ਵਾਲੇ ਪਾਸੇ ਹੈ, 10% ਅਕਾਲੀਆਂ ਵਾਲੇ ਹੈ। ਬੀਜੇਪੀ ਮਾੜੀ ਮੋਟੀ ਲੋ ਹੈ, ਬਹੁਤ ਲੋ ਹੈ, ਚੌਥੇ ਨੰਬਰ ਤੇ ਬੀਜੇਪੀ ਹੈ। ਆ ਸਰਵੇ ਕਰ ਚੁੱਕਾ ਮੈਂ ਜਾ ਆਇਆ ਸਾਰੇ ਪਾਸੇ। ਅਸੀਂ ਬੰਦੇ ਆ ਜਿਹੜੇ ਤੁਹਾਡੀ ਮਦਦ ਕਰਦੇ ਰਹੇ ਹੁਣ ਤੱਕ। ਪੰਜਾਬੀ ਲਿਖ, ਕੇਜਰੀਵਾਲ ਦਾ ਨਾਮ ਦੇ ਮਤਲਬ ਕੀ ਦਾ? ਮੁੱਖ ਮੰਤਰੀ ਤੂੰ ਹੈਗਾ ਕੇਜਰੀਵਾਲ ਦਾ ਮੁੱਖ ਮੰਤਰੀ?
ਆਪਦਿਆਂ ਦੇ ਖਿਲਾਫ ਇੰਨਾ ਖੁੱਲ ਕੇ ਬੋਲਦੇ ਹੋ, ਡਰ ਨਹੀਂ ਲੱਗਦਾ ਪਰਚਾ ਪੁਰਚਾ? ਹਜੇ 1.5 ਸਾਲ ਪਿਆ ਇਹਨਾਂ ਦਾ।
ਡਰ ਕਿੱਥੋਂ? ਉਹ ਰੱਬ ਮੇਰੇ ਨਾਲ ਹੈ, ਮੈंने ਇਹਨਾਂ ਤੋਂ ਕੀ ਲੈਣਾ?
ਹਾਂ,
ਜਦੋਂ ਉਹਨੇ ਮਾਰਨਾ ਆਪੇ ਮਾਰ ਦੇਗਾ, ਇਹਨਾਂ ਤੋਂ ਕੀ ਮੈਂ ਡਰਨਾ?
ਤੇ ਪਰਚਾ ਪੁਰਚਾ ਪਾ ਕੇ ਅੰਦਰ ਪਾਤਾ ਫਿਰ।
ਉਹ ਪਰਚਾ ਕੋਈ ਗੱਲ ਨਹੀਂ, ਜੋ ਕਰਨਾ ਕਰ ਲਓ, ਜੋ ਤੁਹਾਡੇ ਜ਼ਿੰਮੇ ਤੇ ਕਰ ਲੈਣਾ, ਕੋਈ ਗੱਲ ਨਹੀਂ। ਪਰਚੇ ਪੁਰਚੇ ਨਾਲ ਕੀ, ਝੂਠੇ ਪਰਚੇ ਨਾਲ ਕੀ ਹੁੰਦਾ? ਰੱਬ ਦਾ ਮੇਰੇ ਨਾਲ ਹੈ ਨਾ, ਮੇਰਾ ਦਿਲ ਸਾਫ਼ ਹੈ, ਮੈਂ ਡਰਦਾ ਡਰਦਾ ਨਹੀਂ ਪਰਚੇ ਪੁਰਚਿਆਂ ਤੋਂ।
ਲੁਧਿਆਣਾ ਵੈਸਟ ਦੇ ਵਿੱਚ ਆ, ਲੁਧਿਆਣਾ ਵੈਸਟ ਦੇ ਵਿੱਚ ਚੋਣਾਂ ਦਾ ਮਾਹੌਲ ਭਖਿਆ ਹੋਇਆ। ਇਸ ਵੇਲੇ ਕਾਂਗਰਸ ਦੇ ਮੁੱਖ ਚੋਣ ਦਫ਼ਤਰ ਦੇ ਵਿੱਚ ਖੜੇ ਆ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨੇ, ਪਰ ਖੜੇ ਆਸ਼ੂ ਦੇ ਹੱਕ ਦੇ ਵਿੱਚ ਨੇ, ਆਸ਼ੂ ਦੀ ਸਪੋਰਟ ਦੇ ਵਿੱਚ ਨੇ। ਖਾਲਸਾ ਜੀ ਨਾਲ ਗੱਲਬਾਤ ਕਰਦੇ ਆ। ਖਾਲਸਾ ਜੀ, ਝਾੜੂ ਦੇ ਪੁਰਾਣੇ ਵਰਕਰੋਂ, ਜਿਵੇਂ ਭਗਵੰਤ ਮਾਨ ਕਹਿੰਦੇ ਵੀ ਭਮੱਕੜੋਂ, ਤੇ ਖੜੇ ਤੁਸੀਂ ਆਸ਼ੂ ਦੇ ਨਾਲ ਹੋ।
ਧਮੱਕੜ ਦਾ ਕੰਮ ਖਤਮ ਹੋ ਗਿਆ, ਧਮੱਕੜਾਂ ਦਾ ਮੁਕੜਾਂ ਦਾ ਕੰਮ ਤਾਂ ਖਤਮ ਹੋ ਗਿਆ।
ਹਾਂ
1 ਤਰੀਕ ਜੂਨ, 1 ਜੂਨ ਨੂੰ ਮੈਂ ਪਟਿਆਲੇ ਵਿੱਚ ਕਿਹਾ ਸੀ, 15 ਦਿਨ ਦਾ ਟਾਈਮ ਦਿੱਤਾ ਸੀ ਉਹਨਾਂ ਨੂੰ ਵੀ ਤੁਸੀਂ ਸੁਧਰ ਜਾਓ ਤੁਸੀਂ, ਨਹੀਂ ਤਾਂ ਮੈਂ ਆਸ਼ੂ ਦੇ ਹੱਕ ਚਲਾ ਜਾਵਾਂ।
ਹਾਂ ਹਾਂ
ਮੈਂ ਕਿਹਾ ਸੀ, ਮੈਂ ਆਪਣੇ ਵਚਨ ਪੂਰੇ ਕਰਨ ਵਾਸਤੇ ਆ ਗਿਆ।
ਹਾਂ ਹਾਂ
ਮੈਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ ਇਹਨਾਂ ਤੋਂ।
ਹਾਂ
ਆਸ਼ੂ ਬਹੁਤ ਵਧੀਆ ਬੰਦਾ ਹੈ, ਸਧਾਰਨ ਬੰਦਾ ਹੈ, ਲੋਕਾਂ ਨਾਲ ਜੁੜਿਆ ਬੰਦਾ ਹੈ।
ਹਾਂ ਹਾਂ
ਸੰਜੀਵ ਅਰੋੜਾ ਕਿਹੜੇ ਪਾਸੋਂ ਦਾ, ਮੈਨੂੰ ਦੱਸੋ ਸਹੀ। ਉਹ ਲੁਧਿਆਣੇ ਵਾਸੀ 25 ਸਾਲ 30 ਸਾਲ ਪਹਿਲੇ ਦਾ, ਮੈਨੂੰ ਇਹ ਦੱਸੋ, ਸੰਜੀਵ ਅਰੋੜਾ ਆਪਣਾ ਆਧਾਰ ਕਾਰਡ ਦਿਖਾ ਕਿੱਥੇ ਦਾ ਹੈ?
ਹੂੰ
ਗੁੜਗਾਉਂ ਦਾ ਕਿ ਲੁਧਿਆਣੇ ਦਾ? ਜੇ ਗੁੜਗਾਉਂ ਤੈਨੂੰ ਇੱਥੇ ਖੜ੍ਹਨ ਦੀ ਹਿੰਮਤ ਨਹੀਂ ਹੋਣੀ ਚਾਹੀਦੀ। ਜੇ ਤੂੰ ਲੁਧਿਆਣੇ ਤੇ ਰਾਸ਼ਨ ਆਪਣਾ ਆਧਾਰ ਕਾਰਡ ਬਣਿਆ, ਵੋਟਰ ਕਾਰਡ ਬਣਿਆ, ਪੈਨ ਕਾਰਡ ਤੇਰਾ ਬਣਿਆ ਲੁਧਿਆਣੇ ਦਾ, ਤਾਂ ਠੀਕ ਹੈ, ਤੂੰ ਆ ਜਾ।
ਹੂੰ ਹੂੰ ਹੂੰ
ਇਹ ਇੱਕ ਤਰੀਕਾ ਥੋੜ੍ਹੀ ਬੰਦਾ ਰਹਿਣਾ, ਤੂੰ ਹਰਿਆਣੇ 'ਚ ਹੈ, ਜੰਮਿਆ ਤੂੰ ਕਿਤੇ ਹੈ, ਪਲਿਆ ਤੂੰ ਕਿਤੇ ਹੈ, ਇੰਡਸਟਰੀ ਤੇਰੀ ਕਿਤੇ ਹੈ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੇਰੀ ਜਲੰਧਰ 'ਚ ਪੈਂਦੀ ਹੈ, ਇੱਥੇ ਤੂੰ ਕੀ ਕਰਨਾ ਹੈ?
ਹਾਂ।
ਤੇਰਾ ਹੱਕ ਨਹੀਂ ਬਣਦਾ ਲੁਧਿਆਣੇ ਆ ਕੇ ਉਰੇ।
ਉਹ ਕਹਿੰਦੇ ਲੁਧਿਆਣੇ 'ਚ ਮੈਂ ਕੰਮ ਕਰਵਾਉਣ ਦੇ ਲਈ ਆਇਆ, ਵੋਟਾਂ ਦੇ ਦਿਓ, 1.5 ਸਾਲ ਦੇ ਵਿੱਚ ਉਹ ਕੰਮ ਕਰਵਾਉਂਗਾ ਜਿਹੜੇ ਪਿਛਲਿਆਂ ਤੋਂ ਕਦੇ ਹੋਏ ਨਹੀਂ।
ਜਿਹੜੇ ਤੂੰ 3 ਸਾਲ ਰਾਜ ਸਭਾ 'ਚ ਮੈਂਬਰ ਰਹੇ ਹੈ, ਉਹਦੇ ਕੰਮ ਦਾ ਮੈਨੂੰ ਬਾਇਓਡਾਟਾ ਦੇ।
ਹਾਂ ਹੂੰ ਹਾਂ
ਤੂੰ ਕੀ ਕੀਤਾ ਲੁਧਿਆਣੇ ਆ ਕੇ? ਤੂੰ ਐਮਪੀ ਹੈ, 4 ਫੁੱਟ ਪਾਣੀ, 2-2 3-3 ਫੁੱਟ ਪਾਣੀ ਖੜਾ ਪਿਆ ਸ਼ੇਰਪੁਰ ਚੌਂਕ, ਢੋਲਾਂ ਵਾਲੇ ਚੌਂਕ, ਲੁਧਿਆਣੇ ਵੜਦੇ ਸਾਰੇ ਅੰਦਰ ਪਾਣੀ ਦੇ ਦਰਸ਼ਨ ਹੁੰਦੇ ਆ, ਉੱਪਰ ਉੱਡਦੇ ਪਏ, ਮੇਰੇ ਕੱਪੜੇ ਗੰਦੇ ਹੋ ਗਏ ਸਾਰੇ, ਇਹ ਬੁਰਾ ਹਾਲ ਹੈ ਇੰਨਾ।
ਹਾਂ ਹਾਂ
ਤੂੰ ਇਹਦਾ ਕੰਮ ਕਰਾ ਪਹਿਲੇ, ਬਾਅਦ ਚ ਕੰਮ ਹੋਰ ਕਰਾਈ। ਇਹ ਤਾਂ ਕੰਮ ਤੇਰੇ ਵਾਸਤੇ ਹੀ ਕੰਮ ਹੈ।
ਹਾਂ
ਮੁੱਖ ਮੰਤਰੀ ਉਰੇ ਫਿਰਦਾ ਪਿਆ, ਕੇਜਰੀਵਾਲ ਉਰੇ ਫਿਰਦਾ ਪਿਆ, ਸਰਕਾਰ ਤੁਹਾਡੀ ਹੈ।
ਹਾਂ
ਆ ਪਾਣੀ ਕੱਢੋ ਜਾ ਕੇ ਪਹਿਲੇ ਸੜਕਾਂ ਦੇ ਉੱਪਰ, ਹੋਰ ਤੁਸੀਂ ਕੀ ਕੰਮ ਕਰਾਓਗੇ?
ਹਾਂ। ਉਹ ਕਹਿੰਦੇ ਸੱਤਾ ਦੇ ਦਿਓ ਫਿਰ ਹੀ ਕੱਢਾਂਗੇ।
ਸੱਤਾ ਦੇ ਤਾਂ ਇਹਦੀ, ਹੋਰ ਕਿਹੜੀ ਸੱਤਾ ਦੇਵਾਂ ਤੈਨੂੰ ਮੈਂ?
ਹਾਂ।
92 94 ਤੁਹਾਡੇ ਕੋਲ ਐਮਐਲਏ ਹੈ, ਹੋਰ ਨਹੀਂ ਮਿਲਦਾ, ਪਹਿਲੇ ਉਹਨਾਂ ਦਾ ਕੰਮ ਲੈ ਲਓ, ਹੋਰ ਦੇ ਦਿਓ, ਹੋਰ ਕੋ ਦੇ ਦਈਏ।
ਉਹ ਕਹਿੰਦੇ ਇੱਕ ਹੋਰ ਦੇ ਦਿਓ।
ਪਹਿਲੇ ਜਿਹੜੇ 94 ਉਹ ਤਾਂ ਸੰਭਾਲ ਲੈ, ਉਹ ਸੰਭਾਲ ਪਹਿਲੇ, 95 ਬਾਅਦ ਚ ਦੇਵਾਂਗੇ ਤੈਨੂੰ।
ਹੂੰ ਹੂੰ
ਉਹ ਗੱਲਾਂ ਬਾਅਦ ਚ ਕਰੀ, ਤੂੰ ਪਹਿਲੇ ਆਹ ਕੰਮ ਨਿਬੇੜ। ਪਾਣੀ ਦੇ ਕਿੰਨਾ ਖੜੇ ਪਏ ਜਾ ਕੇ, ਲੋਕ ਪਰੇਸ਼ਾਨ ਹੋ ਰਹੇ, ਗਾਲਾਂ ਕੱਢ ਰਹੇ ਆ।
ਹੂੰ। ਪਰ ਕੇਜਰੀਵਾਲ ਸਾਹਿਬ ਇਹ ਕਹਿੰਦੇ ਫਿਰਦੇ ਆ, ਕਹਿੰਦੇ ਜੇ ਕੰਮ ਕਰਾਉਣੇ ਆ ਤਾਂ ਜਿਤਾਉਣਾ ਸੰਜੀਵ ਅਰੋੜੇ ਨੂੰ ਪੈਣਾ, ਨਹੀਂ ਕੰਮ ਕੁੰਮ ਤੁਹਾਡੇ ਹੋਣੇ ਨਹੀਂ, ਸੋਚ ਕੇ ਵੋਟ ਪਾਇਓ।
ਇਹ ਤਾਂ ਧਮਕੀ ਦੇ ਰਿਹਾ ਤੂੰ, ਇਹ ਤਾਂ ਧਮਕੀ ਦੇ ਰਿਹਾ, ਕੰਮ ਨਹੀਂ ਹੋਣੇ, ਕੰਮ ਨਹੀਂ ਹੋਣੇ।
ਹਾਂ
ਤੂੰ ਜਿਹੜੇ 92 ਪਏ, 94 ਪਏ, ਉਹਨਾਂ ਦਾ ਕੰਮ ਤਾਂ ਲੈ ਲੈ। ਉਹਨਾਂ ਹੁਣ ਜਿਹੜੇ ਤੁਹਾਡੇ ਐਮਐਲਏ ਖੜੇ ਆ ਉਰੇ, ਬਾਕੀ ਦੇ ਤਾਂ ਲੁਧਿਆਣਾ ਈਸਟ ਛੱਡ ਕੇ ਬਾਕੀ ਐਮਐਲਏ ਤੁਹਾਡੇ ਹੈਗੇ ਆ ਨਾ, ਉਹਨਾਂ ਤੋਂ ਕੰਮ ਲਓ ਜਾ ਕੇ ਪਹਿਲੇ।
ਹੂੰ ਹਾਂ ਹਾਂ ਹਾਂ
ਢੋਲਾਂ ਵਾਲੇ ਚੌਂਕ ਕਿਹੜੇ ਪਾਸੇ ਪੈਂਦਾ? ਸ਼ੇਰਪੁਰ ਚੌਂਕ ਤੇ ਪਾਣੀ 3-3 ਫੁੱਟ ਪਾਣੀ ਖੜਾ ਪਿਆ, ਲੋਕ ਪਰੇਸ਼ਾਨ ਹੋ ਰਹੇ ਆ, ਉਹ ਤਾਂ ਕਰਾ ਲੈ ਪਹਿਲੇ ਕੰਮ। ਇਹ ਕੰਮ ਬਾਅਦ ਚ ਕਰਾ ਲਾਂਗੇ ਅਸੀਂ, ਇਹ ਤਾਂ ਮੈਂ ਆਸ਼ੂ ਕੋਲੋਂ ਵੀ ਕਰਾ ਲਾਂਗਾ।
ਹੂੰ ਹੂੰ। ਉਹ ਕਹਿੰਦੇ ਵੀ ਆਸ਼ੂ ਤਾਂ ਹੰਕਾਰੀ ਆ, ਹੰਕਾਰੀ ਆ, ਕਹਿੰਦੇ ਇਹਨੂੰ ਵੋਟ ਨਾ।
ਤੁਸੀਂ ਘੱਟ ਹੰਕਾਰੀ ਹੋ, ਤੁਸੀਂ ਆਪ ਹੰਕਾਰੀ ਨਹੀਂ ਹੋ।
ਹਾਂ
ਤੁਹਾਨੂੰ ਛਿੱਤਰ ਪਏ ਦਿੱਲੀ ਤੋਂ, ਹੰਕਾਰ ਕਰਕੇ ਪਏ ਆ।
ਹੂੰ
ਉਹ ਕਹਿੰਦਾ ਜੀ ਮੋਦੀ ਨੂੰ ਦੁਬਾਰਾ ਜਨਮ ਲੈਣਾ ਪਏਗਾ ਮੈਨੂੰ ਹਰਾਉਣ ਵਾਸਤੇ, ਕਿਹਾ ਸੀ ਨਾ ਕੇਜਰੀਵਾਲ ਨੇ।
ਹਾਂ ਹਾਂ
ਫਿਰ ਤੂੰ ਤਾਂ ਪਹਿਲੇ ਹੀ ਹਾਰ ਗਿਆ, ਦੂਜਾ ਜਨਮ ਤਾਂ ਉਹਨੇ ਲਿਆ ਹੀ ਨਹੀਂ ਅਜੇ।
ਹੂੰ
ਤੂੰ ਪਹਿਲੇ ਜਨਮ 'ਚ ਹੀ ਮਰ ਗਿਆ, ਹਾਰ ਗਿਆ ਤੂੰ, ਤੂੰ ਦੂਜਾ ਜਨਮ ਲੈਣਾ।
ਹਾਂ
ਇਹ ਹੰਕਾਰ ਨਹੀਂ ਤਾਂ ਹੋਰ ਕੀ ਹੈ?
ਹੂੰ ਹੂੰ
ਹੰਕਾਰ ਹੀ ਤਾਂ ਹੈ। ਜਦ ਕਹਿੰਦੇ ਕੇਜਰੀਵਾਲ ਕਹਿੰਦਾ ਸੀ ਉਹਨੂੰ ਆਪਣਾ ਮੋਦੀ ਦੁਬਾਰਾ ਜਨਮ ਲੈਣਾ ਪਏਗਾ ਮੈਨੂੰ ਹਰਾਉਣ ਵਾਸਤੇ, ਤਾਂ ਉਹ ਤਾਂ ਤੈਨੂੰ ਕੱਸ ਕੇ ਰੱਖਤਾ ਤੈਨੂੰ ਚੰਗੀ ਤਰ੍ਹਾਂ, ਤੈਨੂੰ ਡੱਕ ਵੀ ਦਿੱਤਾ ਸੀ ਅੰਦਰ, ਕੱਸ ਵੀ ਦਿੱਤਾ ਤੈਨੂੰ।
ਹੂੰ ਹੂੰ
ਹੁਣ ਹੋਰ ਦੱਸੋ।
ਹੂੰ। ਤਾਂ ਕੀ ਲੱਗਦਾ ਕਿ ਜਿਵੇਂ ਹੁਣ ਇੱਕ ਵੀ ਚਰਚਾ ਚੱਲਦੀ ਹੈ ਕਿ ਰਾਜ ਸਭਾ ਦੇ ਵਿੱਚ ਭੇਜਣ ਦੇ ਲਈ ਸੰਜੀਵ ਅਰੋੜਾ ਨੂੰ ਇੱਥੇ ਭੇਜਿਆ?
ਸੰਜੀਵ ਅਰੋੜਾ ਦੇਖੋ ਜੀ ਕਿਸੇ ਪਾਸੇ ਨਹੀਂ ਹੈ, ਚਾਹੇ ਹਾਰੇ ਚਾਹੇ ਜਿੱਤੇ, ਉਹਨੂੰ ਬਲੀ ਦਾ ਬੱਕਰਾ ਉਹਨੂੰ ਅਸਤੀਫਾ ਦੇਣਾ ਹੀ ਪੈਣਾ। ਕੇਜਰੀਵਾਲ ਦੀ ਐਂਟਰੀ ਵਾਸਤੇ ਉਹਨੂੰ ਅਸਤੀਫਾ ਦੇਣਾ ਹੀ ਪੈਣਾ, ਸਿੱਧੀ ਗੱਲ ਹੈ। ਉਹ ਜਿੱਤਦਾ ਹੈ ਨਹੀਂ। ਤੁਸੀਂ ਮੇਰੇ ਕੋਲ ਲਿਖਾ ਲਓ, ਮੈਂ ਵਾਅਦਾ ਕਰਕੇ ਆਇਆ ਆਸ਼ੂ ਨੂੰ 15,000 ਵੋਟ ਦੇ ਵੱਧ ਮਾਰਜਨ ਨਾਲ ਜਿਤਾ ਕੇ ਆਵਾਂਗਾ। ਮੈਂ ਜਾਂਦਾ ਨਹੀਂ ਇੱਥੇ ਹੁਣ, ਮੈਂ ਤੁਹਾਨੂੰ ਜਿਤਾ ਕੇ ਜਾਵਾਂਗਾ।
ਪਰ ਉਹ ਤਾਂ ਦਿੱਲੀ ਵਾਲੇ ਵੀ ਆਏ ਬੈਠੇ ਆ, ਪੰਜਾਬ ਵਾਲੇ ਸਾਰੇ ਆਏ ਬੈਠੇ, ਉਹ ਕਹਿੰਦੇ ਜਿਤਾਉਣ ਦੇ ਲਈ ਆਏ ਆ ਸੰਜੀਵ ਅਰੋੜਾ ਨੂੰ ਅਸੀਂ।
ਆਏ ਫਿਰ ਠੀਕ ਹੈ, ਜਿੱਦਾਂ ਮੈਂ ਬੈਠਾ ਤੁਹਾਡੇ ਇਕੱਲੇ ਦੇ ਭਾਰੂ ਹਾਂ ਮੈਂ ਤਾਂ, ਤੁਹਾਡੀ ਸਾਰੀ ਅਸੈਂਬਲੀ ਦੇ ਮੈਂ ਭਾਰੂ ਹਾਂ। ਹਾਂ, ਜੇ ਤੇਰੇ ਦਮ ਹੈਗਾ, ਮੈਂ ਕਹਿੰਦਾ ਭਗਵੰਤ ਮਾਨ ਜੀ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ, ਤੁਸੀਂ ਬਹੁਤੇ ਲੰਬੇ ਮੁੱਖ ਮੰਤਰੀ ਨਹੀਂ ਰਹਿਣਾ, ਅੱਜ ਹੀ ਅਸਤੀਫਾ ਦਿਓ ਮੁੱਖ ਮੰਤਰੀ ਤੋਂ। ਗਵਰਨਰ ਨੂੰ ਤੁਸੀਂ ਅਸੈਂਬਲੀ ਭੰਗ ਕਰਨ ਦੇ ਆਰਡਰ ਦੇ ਦਿਓ ਵੀ ਅਸੈਂਬਲੀ ਭੰਗ ਕਰ ਦੋ, ਫਿਰ ਤੁਸੀਂ 6 ਮਹੀਨੇ ਵਾਸਤੇ ਮੁੱਖ ਮੰਤਰੀ ਬਣ ਜਾਓਗੇ, ਨਹੀਂ ਤਾਂ ਮੁੱਖ ਮੰਤਰੀ ਤੁਸੀਂ ਖਤਮ ਕਹਾਣੀ ਤੁਹਾਡੀ।
ਤੁਸੀਂ ਕਹਿੰਦੇ ਹੋ ਕਿ ਮੁੱਖ ਮੰਤਰੀ ਖਤਮ ਕਹਾਣੀ, ਅਰਵਿੰਦ ਕੇਜਰੀਵਾਲ ਇਹ ਕਹਿੰਦੇ ਫਿਰਦੇ ਨੇ ਕਿ ਐਤਕੀ ਦੀ ਵੀ ਟਰਨਿਓਰ ਮੁੱਖ ਮੰਤਰੀ ਸਾਹਿਬ ਪੂਰੀ ਕਰਨਗੇ, 27 ਦੇ ਵਿੱਚ ਮੁੱਖ ਮੰਤਰੀ ਸਾਹਿਬ ਫੇਰ ਬਣਨਗੇ।
ਉਹ ਇਹ ਵੀ ਨਹੀਂ ਪੂਰੀ ਹੋਣੀ ਨਾ ਕੋਲੋਂ, ਤੁਸੀਂ ਕੀ ਗੱਲ ਕਰਤੀ? ਮੈਂ ਤਾਂ ਹੁਣੀ ਬੇਨਤੀ ਕਰਕੇ ਹਟਿਆ ਮੁੱਖ ਮੰਤਰੀ ਨੂੰ, ਅਸਤੀਫਾ ਦੇ ਦੇ, ਰਾਜਪਾਲ ਨੂੰ ਚਿੱਠੀ ਲਿਖ ਕੇ ਦੇ ਦੇ ਵੀ ਅਸੈਂਬਲੀ ਭੰਗ ਕਰ ਦਿਓ, ਫਿਰ 6 ਮਹੀਨੇ ਵਾਸਤੇ ਟੈਂਪਰੇਰੀ ਮੁੱਖ ਮੰਤਰੀ ਬਣ ਜਾਏਗਾ, ਨਹੀਂ ਤਾਂ 27 ਦਾ ਛੱਡ ਦੋ, ਪਹਿਲੀ ਤਰ੍ਹਾਂ ਨਿਬੜ ਦੇਣਾ ਕੰਮ।
ਐਸਾ ਮੁੱਖ ਕਿਵੇਂ ਮੁੜ ਗਿਆ? ਪਾਰਟੀ ਦੇ ਪੁਰਾਣੇ ਵਰਕਰ ਰਹੇ ਹੋ, ਪਾਰਟੀ ਲਈ ਇੰਨਾ ਕੰਮ ਕੀਤਾ, ਐਸੀ ਕਿਹੜੀ ਚੀਜ਼ ਆ ਜਿਹਨੇ ਮੁੱਖ ਹੀ ਮੋੜਤਾ ਕਿ ਨਹੀਂ ਯਾਰ ਆਮ ਆਦਮੀ ਪਾਰਟੀ ਨਹੀਂ ਬਦਲਾ ਤੋਂ?
ਜਦ ਤੱਕ ਕੇਜਰੀਵਾਲ ਪੰਜਾਬ ਤੋਂ ਬਾਹਰ ਸੀ ਸਾਨੂੰ ਕੋਈ ਦਿੱਕਤ ਨਹੀਂ ਸੀ। ਜਦ ਤੱਕ ਕੇਜਰੀਵਾਲ ਹਾਰਿਆ, ਪੰਜਾਬ ਦੇ ਵਿੱਚ ਇਹਨੇ ਇੰਟਰਫੇਰੈਂਸ ਕੀਤੀ ਆ, ਦਖਲਅੰਦਾਜ਼ੀ ਕੀਤੀ ਆ ਹਰ ਕੰਮ ਦੇ ਵਿੱਚ। ਚੇਅਰਮੈਨੀਆਂ ਤੁਸੀਂ ਆਪਣੇ ਬੰਦਿਆਂ ਲਵਾਤੀ ਹੈ, ਸਾਡੇ ਪੰਜਾਬ ਦੇ ਵਿੱਚ ਬੰਦੇ ਹੈ ਨਹੀਂ। ਤੁਸੀਂ ਹੀਨ ਭਾਵਨਾ ਪੈਦਾ ਕਰ ਰਹੇ ਹੋ ਵਰਕਰਾਂ ਦੇ ਵਿੱਚ ਹੈ। ਤੁਸੀਂ ਲੁਧਿਆਣੇ ਸੰਜੀਵ ਅਰੋੜਾ ਨੂੰ ਟਿਕਟ ਕਿਉਂ ਦਿੱਤੀ ਜੀ? ਇੱਥੇ ਵਰਕਰ ਤੁਹਾਨੂੰ ਹੈ ਨਹੀਂ ਕੋਈ ਚੰਗਾ ਚੰਗਾ ਵਰਕਰ ਹੈ ਨਹੀਂ ਤੁਹਾਡੇ ਕੋਲ ਲੁਧਿਆਣੇ। ਸੰਜੀਵ ਅਰੋੜਾ ਕਿਉਂ ਜੀ? ਹੁਣ ਇੱਕ ਵਾਰ ਮਲਾਈ ਦੇਤੀ, ਬਾਰ ਬਾਰ ਮਲਾਈ ਹੀ ਖਵਾਈ ਜਾਓਗੇ ਤੁਸੀਂ।
ਕਹਿੰਦੇ ਲੁਧਿਆਣੇ ਦਾ ਪੁੱਤ ਆ।
ਪੁੱਤ ਸਾਰੇ, ਬਾਕੀ ਪੁੱਤ ਨਹੀਂ ਹੈਗੇ? ਬਾਕੀ ਕਪੁੱਤ ਹੈ ਸਾਰੇ ਜਿਹੜੇ ਬਾਕੀ ਫਿਰਦੇ ਪਏ ਵਰਕਰ ਲੁਧਿਆਣੇ ਦੇ ਜੰਮ ਵਾਲੇ ਜਿਹੜੇ ਹੈਗੇ ਆ, ਉਹ ਪੁੱਤ ਨਹੀਂ ਹੈ? ਤੂੰ ਵੱਖਰਾ ਪੁੱਤ ਹੈ, ਤੂੰ ਅਮੀਰ ਪੁੱਤ ਹੈ, ਬਾਕੀ ਗਰੀਬ ਪੁੱਤ ਨਾ ਕਰਕੇ। ਤੂੰ ਵਰਕਰ ਨੂੰ ਦੇ ਟਿਕਟ, ਮੈਂ ਉਹਨਾਂ ਵਰਕਰ ਦੀ ਮੈਂ ਮਦਦ ਕਰਦਾ। ਤੂੰ ਵਰਕਰ ਦਾ ਨਗੋਲਿਆ ਕਰਤਾ ਤੁਸੀਂ, ਵਰਕਰ ਦਾ ਤੁਸੀਂ ਭਜਾਤਾ ਮਾਰ ਮਾਰ ਕੇ। ਰਿਸਪੈਕਟ ਉਹਨੇ ਲਿਖਿਆ ਜੀ ਹੋਣਗੇ ਕੰਮ ਮਿਲੇਗਾ ਸਤਿਕਾਰ, ਨਾ ਕੰਮ ਹੋਏ ਨਾ ਸਤਿਕਾਰ ਮਿਲਿਆ।
ਉਹ ਕਹਿੰਦੇ ਕੰਮ ਵੋਟ ਤਾਂ ਪਾਓ ਫੇਰ ਹੀ ਸਤਿਕਾਰ ਦੇਵਾਂਗੇ।
ਕਿਉਂ ਸਰਕਾਰ ਤੁਹਾਡੀ ਹੈ ਨਹੀਂ ਪਹਿਲੇ 94 ਬੰਦੇ ਹੈ ਨਹੀਂ ਤੁਹਾਡੇ, ਉਹਨਾਂ ਦੇ ਕੋਲ ਕੰਮ ਕਰਾ ਲਓ ਪਹਿਲੇ। ਇਹ ਵੱਖਰਾ ਕੋਈ, ਇਹਦੀ ਤੇ ਬਲੀ ਦੇਣੀ ਦੇਣੀ ਪਏਗੀ ਇਹਨਾਂ ਨੂੰ, ਪੱਕੀ ਦੇਣੀ ਪਏਗੀ ਬਲੀ ਇਹਨਾਂ ਨੂੰ।
ਉਹ ਤਾਂ ਕਹਿੰਦੇ ਨੁਹਾਰ ਬਦਲੂ ਮੈਂ ਲੁਧਿਆਣੇ ਦੀ।
ਉਹ ਕਿਹੜੀ ਨੁਹਾਰ? ਨੁਹਾਰ ਤਾਂ ਬਦਲੀ ਵੀ ਹੈ, ਹੋਰ ਨੁਹਾਰ ਕੀ? ਤੂੰ ਪਾਣੀ ਕੱਢ ਪਹਿਲੇ ਸੜਕਾਂ ਦੇ ਉੱਪਰ, ਨੁਹਾਰ ਬਾਅਦ ਦੇਖੀ ਜਾਏਗੀ। ਪਾਣੀ ਜਿਹੜੇ ਸੜਕਾਂ ਤੇ 4-4 ਫੁੱਟ ਪਾਣੀ ਖੜਾ ਸੜਕਾਂ ਦਾ, ਬਰਸਾਤ ਦਾ ਪਾਣੀ, ਇਹਦੀ ਨਿਕਾਸੀ ਵਾਸਤੇ ਕੰਮ ਕਰਦੇ, ਤੇਰੇ ਵਾਸਤੇ ਉਹੀ ਬਹੁਤ ਵੱਡੀ ਗੱਲ ਹੈ।
ਦਿੱਲੀ ਵਾਲਿਆਂ ਨੂੰ ਕੀ ਲੋੜ ਪੈ ਗਈ ਇਹੋ ਜੀ ਲੁਧਿਆਣੇ ਵੈਸਟ ਸੀਟ ਦੇ ਵਿੱਚ ਇਕੱਲੇ ਦੇ ਵਿੱਚ ਐਸਾ ਕੀ ਆ ਕਿ ਸਾਰੀ ਦਿੱਲੀ ਆ ਕੇ ਬਹਿ ਗਈ, ਸਾਰਾ ਦਿੱਲੀ ਦਾ ਤੰਤਰ ਝੋਕਤਾ, ਸਾਰਾ ਪੰਜਾਬ ਦਾ ਤੰਤਰ ਝੋਕਤਾ, ਲੁਧਿਆਣੇ ਸੀਟ 'ਚ ਐਸਾ ਕੀ ਆ?
ਇਹ ਤਾਂ ਦਿੱਲੀ ਦੀ ਬੇਵਕੂਫੀ ਹੈ। ਜੇ ਤੁਸੀਂ ਚੁੱਪ ਚੁਪੀਤੇ ਨਾਲ ਇਲੈਕਸ਼ਨ ਲੜਦੇ ਨਾ, ਜ਼ਿਆਦਾ ਜ਼ੋਰ ਨਾ ਪਾਉਂਦੇ ਤਾਂ ਇਹ ਕੰਮ ਹੋਣਾ ਨਹੀਂ ਸੀ। ਹੁਣ ਤੁਸੀਂ ਸਾਰੀ ਦੁਨੀਆ ਤੁਹਾਨੂੰ ਹਰਾਉਣ ਵਾਸਤੇ ਬੈਠੀ ਆ, ਚਾਹੇ EMPLOYEES ਹੈ, ਚਾਹੇ ਵਰਕਰ ਹੈ, ਚਾਹੇ ਕੋਈ ਹੋਰ ਹੈ, ਸਭ ਤੁਹਾਡੇ ਮਗਰ ਪਏ, ਤੁਹਾਨੂੰ ਹਰਾ ਕੇ ਦਮ ਲੈਣਗੇ। ਮੈਂ ਇਹ ਗੱਲ ਨੋਟ ਕਰ ਲਓ ਤੁਸੀਂ।
ਭਗਵੰਤ ਮਾਨ ਤੁਸੀਂ ਕਹਿੰਦੇ ਹੋ ਵੀ ਸਾਰੇ ਹਰਾਉਣ ਤੇ ਬੈਠੇ, ਭਗਵੰਤ ਮਾਨ ਤਾਂ ਕਹਿੰਦੇ ਖੁਸ਼ਹਾਲ ਪੰਜਾਬ ਮੇਰੇ ਨਾਲ ਆ।
ਪੰਜਾਬ ਨਾਲ ਹੈ ਨਾ, ਲੁਧਿਆਣਾ ਨਾਲ ਨਹੀਂ ਨਾ ਹੈਗਾ। ਪੰਜਾਬ ਹੈਗਾ, ਬਾਕੀ ਲੁਧਿਆਣਾ ਥੋੜੀ ਹੈ। ਲੁਧਿਆਣਾ ਤਾਂ ਹੈ ਹੀ ਨਹੀਂ, ਜਿਹੜਾ ਇਹ ਹੈਗਾ ਏਰੀਆ ਹੈਗਾ ਉਹ ਉਹਦੇ ਨਾਲ ਨਹੀਂ ਹੈ।
ਫਿਰ ਲੁਧਿਆਣਾ ਕਿਹਦੇ ਨਾਲ ਆ?
ਲੁਧਿਆਣਾ ਤਾਂ ਆਸ਼ੂ ਨਾਲ ਹੈ। ਆਸ਼ੂ ਮੈਂ ਤਾਂ ਦੇਖੋ ਆਸ਼ੂ ਬਿਨਾਂ ਦੱਸੇ ਮੈਂ ਸਰਵੇ ਕਰ ਚੁੱਕਾ ਸਾਰੇ ਪਾਸੇ, ਆਸ਼ੂ ਨੂੰ ਪਤਾ ਨਹੀਂ ਹੈ, ਨਾ ਕਿਸੇ ਹੋਰ ਪਾਰਟੀ ਨੂੰ ਪਤਾ, ਮੈਂ ਸਾਰੇ ਪਾਸੇ ਪਤਾ ਕਰ ਰਿਹਾ। ਮੈਂ ਘੱਟੋ ਘੱਟ 90-100 ਬੰਦਿਆਂ ਦਾ ਮੈंने ਗੱਲਬਾਤ ਕੀਤੀ ਹੈ ਵੀ 90-100 ਦੇ ਵਿੱਚੋਂ 70% ਲੋਕ ਆਸ਼ੂ ਦੇ ਹੱਕ 'ਚ ਹੈ।
30% ਜਿਹੜੇ ਹੈਗੇ ਆ ਉਹ ਵੀ ਡਿਵਾਈਡ ਹੋਏ ਪਏ ਆ, ਕੋਈ ਭਾਜਪਾ ਕੰਨੀ ਮੂੰਹ ਕਰਦਾ ਪਿਆ, ਕੋਈ ਅਕਾਲੀ ਵੱਲ ਕਰਦਾ ਪਿਆ, ਕੋਈ ਆਮ ਆਦਮੀ ਪਾਰਟੀ ਵੱਲ ਕਰਦਾ।
ਹਾਂ ਹਾਂ,
70% ਆਸ਼ੂ ਦੇ ਹੱਕ 'ਚ ਬੰਦੇ ਹੈਗੇ ਆ, ਮੈਂ ਪੂਰਾ ਸਰਵੇ ਕਰ ਲਿਆ।
ਆਪਦੇ ਵਾਲਿਆਂ ਲਈ ਵੀ ਸਰਵੇ ਕਰ ਲੈਣਾ ਸੀ, ਝਾੜੂ ਵਾਲਿਆਂ ਵਾਸਤੇ ਵੀ ਸਰਵੇ ਕਰ ਲੈਣਾ।
ਕਿਹਦੇ ਨਾਲ? ਝਾੜੂ ਵਾਲੇ 10% ਕਹਿ ਤਾਂ ਰਿਹਾ, 10% ਝਾੜੂ ਵਾਲੇ ਪਾਸੇ ਹੈ, 10% ਅਕਾਲੀਆਂ ਵੱਲ ਹੈ।
ਹੂੰ
ਬੀਜੇਪੀ ਮਾੜੀ ਮੋਟੀ ਲੋ ਹੈ, ਬਹੁਤ ਲੋ ਹੈ, ਚੌਥੇ ਨੰਬਰ ਤੇ ਬੀਜੇਪੀ ਹੈ।
ਹਾਂ
ਆ ਸਰਵੇ ਕਰ ਚੁੱਕਾ ਮੈਂ ਜਾ ਆਇਆ ਸਾਰੇ ਪਾਸੇ, ਇਹਨਾਂ ਪਤਾ ਨਹੀਂ ਇਹਨਾਂ ਨੂੰ।
ਹਾਂ ਹਾਂ
ਮੈਂ ਪਹਿਲੇ ਇੱਕ ਦੋ ਦਿਨ ਪਹਿਲੇ ਆ ਕੇ ਚੱਕਰ ਮਾਰ ਚੁੱਕਾ, ਮੈਂ ਸਾਰਾ ਕੁਝ ਦੇਖ ਲਿਆ, ਜਿੱਥੇ ਤਾਂ ਮੇਰਾ ਹੈਗਾ ਸੀ ਜ਼ੋਰ ਲੱਗਦਾ ਸੀ ਮੈਂ ਦੇਖ ਲਿਆ ਉਹ ਸਾਰੇ।
ਹੂੰ ਹੂੰ। ਪਰ ਇਹ ਕਹਿੰਦੇ ਵੀ ਇਹ ਤਾਂ ਕਹਿੰਦੇ ਇਹ ਤਾਂ ਖਾਸ ਲੋਕ ਨੇ, ਖਾਸ ਲੋਕਾਂ ਨੂੰ ਜਿਤਾਇਓ, ਸਾਨੂੰ ਆਮ ਨੂੰ ਜਿਤਾਓ ਕਹਿੰਦੇ।
ਤੁਸੀਂ ਵੀ ਤਾਂ ਖਾਸ ਹੀ ਹੋ, ਆਮ ਕਿੱਥੋਂ? ਆਮ ਤਾਂ ਮੈਂ ਆਮ ਦਾ, ਜੇ ਤੁਸੀਂ ਮੇਰੀ ਕਦਰ ਨਹੀਂ ਕੀਤੀ, ਆਮ ਤਾਂ ਮੈਂ ਆ, ਮੇਰੀ ਤਾਂ ਤੁਸੀਂ ਕਦਰ ਨਹੀਂ ਕੀਤੀ, ਖਾਸ ਬਣੇ ਫਿਰਦੇ।
ਹਾਂ ਹਾਂ,
ਖਾਸ ਤੁਸੀਂ ਹੋ। ਭਗਵੰਤ ਮਾਨ ਮੈਂ 10 ਸਾਲ ਹੋ ਗਏ ਇੱਕ ਵਾਰ ਨਹੀਂ ਮਿਲਿਆ, ਨਾ ਮੈਨੂੰ ਮਿਲਣ ਦਿੱਤਾ।
ਅੱਛਾ,
ਫਿਰ ਖਾਸ ਆਮ ਕਿੱਥੋਂ ਹੋ ਗਏ? ਆਮ ਬੰਦਾ ਤਾਂ ਆਮ ਬੰਦੇ ਨੂੰ ਮਿਲਦਾ ਨਾ, ਫਿਰ ਤੁਸੀਂ ਤਾਂ ਖਾਸ ਹੋ ਗਏ।
ਹਾਂ,
ਤੁਹਾਡੇ ਪਾਰਟੀ ਵਰਕਰ ਤੁਹਾਨੂੰ ਮਿਲਣ ਜੋਗੀ ਹਿੰਮਤ ਨਹੀਂ ਰੱਖਦੇ। ਤੁਸੀਂ ਆਪਣੀ ਪਾਰਟੀ ਨਾਲ ਗੱਲਬਾਤ ਕਰੋ, ਵਰਕਰਾਂ ਨਾਲ ਗੱਲਬਾਤ ਕਰੋ, ਵਰਕਰ ਨਾਲ ਲੈ ਕੇ ਚੱਲੋ, ਫਿਰ 20 22 23 25 ਸੀਟਾਂ ਲੈ ਜਾਓਗੇ, ਇਸ ਤੋਂ ਵੱਧ ਨਹੀਂ ਮਿਲਦੀਆਂ ਤੁਹਾਨੂੰ, ਜ਼ੋਰ ਲਾ ਲਓ ਜਿੰਨਾ ਮਰਜ਼ੀ।
ਹੂੰ ਹੂੰ ਹੂੰ। ਤੁਸੀਂ ਕਹਿੰਦੇ ਕਿ ਮਿਲੇ ਨਹੀਂ ਤੇ ਇੱਥੇ ਦਫ਼ਤਰ ਇਹਨਾਂ ਦੇ ਨੇੜੇ ਹੀ ਨੇ, ਇੱਧਰ ਨੇ ਦਫ਼ਤਰ।
ਇੱਥੇ ਮੈਂ ਕੀ ਕਰਾਂ, ਹੁਣ ਤਾਂ ਵੋਟਾਂ ਕਰਕੇ ਤੁਸੀਂ ਆਏ ਹੋ, ਅੱਗੇ ਪਿੱਛੇ ਦੀ ਗੱਲ ਕਰੋ। ਹੁਣ ਤਾਂ ਵੋਟਾਂ ਵਾਸਤੇ ਤੁਸੀਂ ਪੈਰ ਵੀ ਫੜੋਗੇ ਮੇਰੇ, ਵੋਟਾਂ ਵਾਸਤੇ ਤੁਸੀਂ ਮੇਰੇ ਪੈਰ ਫੜਨ ਤਿਆਰ ਹੋ ਜਾਓਗੇ, ਅੱਗੇ ਪਿੱਛੇ ਗੱਲ ਕਰੋ।
ਹਾਂ ਹਾਂ,
ਅੱਜ ਤੋਂ ਬਾਅਦ, ਅੱਜ ਤੋਂ ਪਹਿਲੇ ਤੁਸੀਂ ਕਿੰਨਾ ਕੁ ਮਿਲੇ ਹੋ ਮੈਨੂੰ, ਇਹ ਮੈਨੂੰ ਜਵਾਬ ਦਿਓ ਤੁਸੀਂ।
ਹੂੰ ਹੂੰ।
ਐਵੇਂ ਥੋੜ੍ਹੀ ਹੁੰਦੀਆਂ ਗੱਲਾਂ। ਅੱਜ ਤਾਂ ਵੋਟਾਂ ਵਿੱਚ ਤੁਸੀਂ ਮੇਰੇ ਪੈਰ ਫੜਦੇ ਪਏ ਹੋ, ਆ ਜਾ ਆ ਜਾ ਆ ਜਾ, ਐਵੇਂ ਥੋੜ੍ਹੀ ਆ ਜਾ।
ਅੱਛਾ, ਹੁਣ ਕਹਿੰਦੇ ਨੇ ਵੀ ਆ ਜਾਓ ਸਾਡੇ ਕੰਨੀ।
ਆਉਂਦੇ ਆ ਮੈਸੇਜ ਆਉਂਦੇ ਆ, ਆ ਜਾਓ ਜੀ ਆ ਜਾਓ ਜੀ।
ਹਾਂ
ਮੈਂ ਪਟਿਆਲੇ ਵਿੱਚ ਵਰਕਰਾਂ ਨਾਲ ਗੱਲ ਕਰਦਾ, ਆਪਣੇ ਸਾਡੇ ਲਿੰਕ ਬਣੇ ਵਰਕਰਾਂ ਦੇ ਆਪਸ, ਸਾਰੇ ਵਰਕਰ ਮੇਰੇ ਤੋਂ ਖੁਸ਼ ਹੈ, ਕਹਿੰਦੇ ਚੰਗਾ ਕੀਤਾ ਨਾ ਖੜਕਾ ਤਾ ਚੰਗੀ ਤਰ੍ਹਾਂ ਨੂੰ, ਸਾਰੇ ਵਰਕਰ ਖੁਸ਼ ਹੈ।
ਹਾਂ ਹਾਂ ਹਾਂ
ਮੈਂ ਕਿਹਾ ਰਿਕਾਰਡਿੰਗ ਪਈ, ਜਦੋਂ ਮਰਜ਼ੀ ਸੁਣ ਲਈ ਆ ਕੇ।
ਹਾਂ
ਸਾਰੇ ਵਰਕਰ ਗਾਲਾਂ ਕੱਢਦੇ ਨੇ, ਕਹਿੰਦਾ ਇੱਕ ਬੰਦਾ ਟੱਕਰਿਆ ਇਹਨਾਂ ਨੂੰ ਪਟਿਆਲੇ ਤੋਂ, ਇਹਨਾਂ ਬਾਹ ਬੰਨ ਕੇ ਟੱਕਰਿਆ, ਸਾਰੇ ਖੁਸ਼ ਹੈ, ਸਾਰੇ ਕਹਿੰਦੇ ਖਾਲਸਾ ਜੀ ਬਹੁਤ ਵਧੀਆ ਕਰ ਰਹੇ ਹੋ, ਇੱਥੇ ਪ੍ਰਚਾਰ ਕਰ ਰਹੇ ਬੰਦੇ ਤੁਹਾਡਾ ਆਮ ਆਦਮੀ ਪਾਰਟੀ ਦਾ, ਖੁਸ਼ ਮੇਰੇ ਕੋਲ ਤੋਂ ਹੈ।
ਹਾਂ, ਹੂੰ ਹੂੰ।
ਉਹ ਕਹਿੰਦੇ ਬਹੁਤ ਵਧੀਆ ਕਰ ਰਹੇ ਤੁਸੀਂ।
ਫਿਰ ਉਹ ਜਿੱਤ ਕਿਹੜੀ ਹੈ ਜਿਹੜੀ ਆ ਝਾੜੂ ਵਾਲੇ ਕਹਿੰਦੇ ਫਿਰਦੇ ਕਿ ਜਿੱਤ ਸਾਡੇ ਹਿੱਸੇ ਆ, ਜਿੱਤ ਸਾਡੇ ਹਿੱਸੇ ਆ, ਜਿੱਤਣਾ ਸੰਜੀਵ ਅਰੋੜੇ ਨੇ।
ਇਹ ਨਾ ਕਿਸੇ ਇਹਨਾਂ ਪੰਡਤ ਕੋਲ ਜਾ ਆਏ ਆ, ਕੋਈ ਬਲੀ ਬੁਲੀ ਬੱਕਰੇ ਦੀ ਬਲੀ ਦੇ ਚੁੱਕੇ ਆ, ਇਹ ਬਲੀ ਬੱਕਰੀ ਬੱਕਰੇ ਦੀ ਬਲੀ ਦੇ ਚੁੱਕੇ ਆ।
ਹਾਂ ਹਾਂ,
ਉਹ ਪੰਡਤ ਨੇ ਕਿਹਾ ਤੁਸੀਂ ਜਿੱਤੇ ਪਏ ਹੋ, ਪਰ ਮੈਂ ਤਾਂ ਪੁੱਛੋ, ਮੈਂ ਤਾਂ ਖਾਲਸਾ ਬੰਦਾ, ਮੈਂ ਤਾਂ ਪੰਡਤਾਂ ਪੁੰਡਤਾਂ ਦਾ ਯਕੀਨ ਨਹੀਂ ਕਰਦਾ।
ਹੂੰ ਹਾਂ,
ਤੁਸੀਂ ਹਾਰੇ ਪਏ ਹੋ, ਤੁਸੀਂ ਕਿਸੇ ਹੋਰ ਆਸ਼ੂ ਦੀ ਬੱਕਰੀ ਬਲੀ ਲਾਉਂਗੇ ਤੁਸੀਂ, ਆਸ਼ੂ ਦੀ, ਆਦੀ ਆਪਣਾ ਕੀ ਕਹਿੰਦੇ ਨੂੰ ਸੰਜੀਵ ਅਰੋੜੇ ਦੀ, ਇਹਦੀ ਬਲੀ ਲਾਉਂਗੇ ਤਾਂ ਤੁਸੀਂ ਜਿੱਤੋਗੇ।
ਹੂੰ। ਸੰਜੀਵ ਅਰੋੜੇ ਦੀ।
ਜਿੱਤਣ ਜੁੱਤਣ ਦਾ ਕੋਈ ਚਾਂਸ ਨਹੀਂ ਤੁਹਾਡੇ, 1% ਵੀ ਚਾਂਸ ਨਹੀਂ।
ਹੂੰ, ਹਾਂ,
ਮੈंने ਸਰਵੇ ਕਰ ਲਿਆ ਆਪਣੇ ਤਰੀਕੇ ਨਾਲ, ਵਰਕਰਾਂ ਤੋਂ ਵੀ ਪੁੱਛਿਆ, ਵਰਕਰ ਕਹਿੰਦੇ ਅਸੀਂ ਤਾਂ ਮਜਬੂਰ ਹੈ ਭਾਈ ਸਾਹਿਬ, ਕੀ ਕਰੀਏ, ਆਮ ਆਦਮੀ ਪਾਰਟੀ ਦੇ ਵਰਕਰ ਮਜਬੂਰ ਹੈ, ਵੀ ਸਾਨੂੰ ਤਾਂ ਧੱਕੇ ਨਾਲ ਭੇਜਦੇ ਪਏ ਹਾਂ, ਅਸੀਂ ਦਿਲੋਂ ਥੋੜ੍ਹੀ ਆ ਰਹੇ ਹਾਂ, ਇਹਦਾ ਮੂੰਹ ਬੰਦ ਕਰਨ ਵਾਸਤੇ ਅਸੀਂ ਆ ਰਹੇ ਹਾਂ।
ਹੂੰ, ਹਾਂ, ਅੱਛਾ, ਹਾਂ।
ਹਾਂਜੀ,
ਪਰ ਝੰਡੇ ਤਾਂ ਸਾਰੇ ਉਹਦੇ ਬਠਿੰਡੇ, ਸਾਰੇ ਲੁਧਿਆਣੇ 'ਚ ਲੱਗੇ ਪਏ।
ਝੰਡੇ ਲਾਉਣ ਨਾਲ ਕੀ ਹੋ ਜਾਏਗਾ? ਝੰਡੇ ਦਾ ਸਾਰ ਜਿਹੜਾ ਮਰਜ਼ੀ ਲਾ ਲਓ ਝੰਡੇ, ਝੰਡੇ ਲਾਉਣ ਨਾਲ ਕੀ ਹੋ ਜਾਏਗਾ?
ਹਾਂ
ਲੋਕਾਂ ਦੇ ਦਿਲਾਂ ਤੱਕ ਪਹੁੰਚੋ ਤੁਸੀਂ, ਲੋਕਾਂ ਦੇ ਦਿਲਾਂ ਦੀ ਗੱਲ ਕਰੋ, ਝੰਡੇ ਝੁੰਡੇ ਨਾਲ ਕੁਛ ਨਹੀਂ ਹੁੰਦਾ।
ਹਾਂ।
ਝੰਡੇ ਦਾ ਨਿਕਲ ਚੁੱਕੇ, ਨਿਕਲ ਗਏ, ਨਿਕਲ ਗਏ, ਆਏ ਸੀ, ਨਿਕਲ ਗਏ ਬਾਹਰ, ਆਏ ਸੀ, ਮੈਂ ਵੀ ਸੀ ਇਹਨਾਂ ਨਾਲ, ਮੈਂ ਵੀ ਵਫਾਦਾਰ ਸੀ, ਮੈंने ਬੜੇ ਕੰਮ ਕੀਤੇ ਆਮ ਆਦਮੀ ਪਾਰਟੀ, ਬਹੁਤ ਕੰਮ ਕੀਤਾ।
ਪਹੁੰਚੇ ਨਹੀਂ ਹਜੇ ਤੱਕ ਲੋਕਾਂ, ਇਹ ਕਹਿੰਦੇ 3 ਸਾਲ ਹੋ ਗਏ ਲੋਕਾਂ ਦੇ ਦਿਲਾਂ ਤੋਂ ਅੰਦਰ ਵੜ ਗਏ ਕਿਤੇ। ਅੱਛਾ,
ਮੈਂ ਤਾਂ ਲੋਕਾਂ ਨੂੰ ਨਾਰਾਜ਼ ਕਰ ਲਿਆ, 60-70 ਬੰਦਾ ਮੇਰੇ ਗਰੁੱਪ ਦਾ ਬੰਦਾ ਮੇਰੇ ਤੋਂ ਨਾਰਾਜ਼ ਹੈ, ਤੂੰ ਆਮ ਆਦਮੀ ਪਾਰਟੀ ਕੋਲ ਕਰਨ ਕੀ ਗਿਆ ਸੀ ਉੱਧਰ?
ਹਾਂ ਹਾਂ ਹਾਂ
ਮੈਨੂੰ ਕਹਿੰਦੇ ਬੰਦੇ, ਮੈंने ਆਪਣੀ ਡੀਲਿੰਗ ਖਰਾਬ ਕਰ ਲਈ ਇਹਨਾਂ ਕਰਕੇ, ਮੇਰੀ ਜੋ ਰਿਸਪੈਕਟ ਸੀ ਸਮਾਜ ਦੇ ਵਿੱਚ ਇਹਨਾਂ ਕਰਕੇ ਡਾਊਨ ਹੋਈ ਹੈ।
ਹਾਂ ਹਾਂ, ਹੂੰ ਹੂੰ
ਅਗਲਾ ਕਹਿੰਦੇ ਤੂੰ ਅਕਾਲੀ ਦਲ ਚਲਾ ਜਾਂਦਾ ਜ਼ਿਆਦਾ ਵਧੀਆ ਸੀ। ਮੈਂ ਕਿਹਾ ਨਹੀਂ ਆ ਵੀ ਠੀਕ ਨਹੀਂ ਅਜੇ।
ਹੂੰ।
ਅਕਾਲੀ ਦਲ ਨੇ ਕੋਈ ਚੰਗੇ ਕੰਮ ਨਹੀਂ ਕੀਤੇ।
ਹੂੰ ਹੂੰ
ਡੀਜੀਪੀ ਸੁਮੇਧ ਸੈਣੀ ਜਿਨ੍ਹਾਂ ਨੇ ਇੰਨੇ ਬੰਦੇ ਮਾਰਦੇ ਹੈ, ਸਰਸੇ ਨੂੰ ਮਾਫ ਕਰਤਾ। ਇਹ ਜਥੇਦਾਰਾਂ ਤੁਸੀਂ ਗਲਤ ਗੱਲ ਪੈਂਦੇ ਜਥੇਦਾਰਾਂ ਦੇ, ਇਹ ਕੋਈ ਸਾਫ਼ ਪਾਰਟੀ ਥੋੜ੍ਹੀ ਹੈ।
ਤੁਹਾਨੂੰ ਮੇਨ ਤੋਂ ਕਿਸੇ ਚੀਜ਼ ਦਾ ਵੀ ਦਿੱਲੀ ਵਾਲੇ ਕਿਉਂ ਪੰਜਾਬ ਦੇ ਵਿੱਚ ਆ ਗਏ?
ਮੇਰਾ ਮੇਨ ਤਾਂ ਵੀ ਤੇ ਕੇਜਰੀਵਾਲ ਕੌਣ ਹੋਇਆ ਪੰਜਾਬ ਦੇ ਦਖਲਅੰਦਾਜ਼ੀ ਕਰਨ ਵਾਲਾ?
ਉਹ ਕਹਿੰਦੇ ਸਾਡਾ ਕਨਵੀਨਰ ਆ।
ਕਿਹੜਾ ਕਨਵੀਨਰ ਹੈ? ਦਫਾ ਹੋ ਜਾ ਕਨਵੀਨਰ, ਤੁਸੀਂ ਦਿੱਲੀ ਜਾ ਕੇ ਗੱਲ ਕਰੀ, ਉਰੇ ਕੋਈ ਗੱਲ ਲਾਉਣੀ ਤੇਰੀ, ਕੋਈ ਕਨਵੀਨਰ ਕੋਣ ਨਹੀਂ ਮੰਨਦੇ ਤੈਨੂੰ। ਹਾਂ,
ਉਹ ਕਹਿੰਦੇ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਸਾਡੀ ਚੱਲ ਗਈ ਫਿਰ ਕੀ ਹੋ ਗਿਆ?
ਕਿਉਂ ਚੱਲ ਗਈ? ਤੂੰ ਉਰੇ ਆਮ ਆਦਮੀ ਪਾਰਟੀ ਕਾਹਦੇ ਵਾਸਤੇ ਬਣਾਈ ਹੈ?
ਹਾਂ
ਹੈਂ, ਦਿੱਲੀ ਨਾਲ ਜੋੜ ਦਿੰਦਾ, ਦਿੱਲੀ ਆਮ ਆਦਮੀ ਪਾਰਟੀ ਕਰ ਲੈਂਦਾ ਹੈ, ਆਮ ਆਦਮੀ ਪਾਰਟੀ 2 ਕਰ ਲੈਂਦਾ।
ਹਾਂ ਹਾਂ
ਇਹ ਕੀ ਮਤਲਬ ਬੰਦਾ? ਸਾਡਾ ਦਿੱਲੀ ਦਾ ਆਮ ਆਦਮੀ ਆਪਣਾ ਕੀ ਕਹਿੰਦਾ ਕੇਜਰੀਵਾਲ ਬਿਲਕੁਲ ਬਰਦਾਸ਼ਤ ਨਹੀਂ ਸਾਨੂੰ।
ਹਾਂ
ਜੇ ਚਲਾ ਜਾਵੇ ਛੱਡ ਕੇ ਚੰਗੀ ਗੱਲ ਰਹੇਗੀ, ਬਾਕੀ ਫਿਰ ਤੁਹਾਨੂੰ ਪਤਾ ਹੀ ਹੈ ਬਾਅਦ ਚ ਕੀ ਹੋਣਾ।
ਹੂੰ ਉਹ ਦਿੱਲੀ ਦੇ ਵੀ ਜਿਹੜੇ ਦਿੱਲੀ ਦੇ ਵੀ ਉਹ ਲਾਏ ਆ ਨਾ ਇਹਨਾਂ ਨੇ ਚੇਅਰਮੈਨ, ਉਹ ਕਹਿੰਦੇ ਵੀ ਤੁਹਾਨੂੰ ਤਜਰਬੇਕਾਰ ਲੋਕਾਂ ਦੀ ਜ਼ਰੂਰਤ ਹੁੰਦੀ ਆ।
ਮੇਰੀ
ਉਹ ਦਿੱਲੀ ਤੋਂ ਲਿਆ ਕੇ ਤਜਰਬੇਕਾਰ, ਹੋ ਸਕਦਾ ਇਹ ਵੀ ਤਜਰਬੇਕਾਰ ਹੁਣ ਦਿੱਲੀ ਸੱਤਾ ਹੰਢਾਈ ਇਹਨਾਂ।
ਤੁਹਾਡੀ ਗੱਲ ਮੈਂ ਪਹਿਲੇ ਕੱਟ ਰਿਹਾ, ਮੈਨੂੰ ਯਾਦ ਆ ਗਈ ਗੱਲ ਇੱਕ।
ਹਾਂ
ਇਹ ਭਗਵੰਤ ਮਾਨ ਕਹਿੰਦੇ ਸਾਰੇ ਬੋਰਡ ਪੰਜਾਬੀ 'ਚ ਕਰ ਦਿਓ।
ਹਾਂ
ਜਦ ਦਾ ਕੇਜਰੀਵਾਲ ਆਇਆ, ਮਨੋਜ ਸਿਸੋਦੀਆ ਆਇਆ, ਸਾਰੇ ਬੋਰਡ ਹਿੰਦੀ 'ਚ ਹੋ ਗਏ।
ਹਾਂ
ਹੁਣ ਪੰਜਾਬੀ ਦਾ ਪਿਆਰ ਖਤਮ ਹੋ ਗਿਆ ਤੁਹਾਡਾ? ਮੈਂ ਗੱਲ ਦਾ ਜਵਾਬ ਦਿਓ।
ਹੂੰ
ਮੈਂ ਸਾਰੇ ਬੋਰਡ ਪੱਟ ਦਾਂਗਾ, ਠਹਿਰ ਜਾਓ, ਹਾਰਨ ਦਿਓ ਇਹਨਾਂ ਨੂੰ। ਮੈਂ ਸਾਰੇ ਬੋਰਡ ਪੱਟ ਦੇਣੇ ਆ।
ਹਾਂ
ਮੈਂ ਲੋਕਾਂ ਨੂੰ ਕਹਿਣਾ ਜਿਹੜੇ ਹਿੰਦੀ 'ਚ ਬੋਰਡ ਸਾਰੇ ਪੱਟ ਦਿਓ, ਉਦਘਾਟਨ ਵਾਲੇ ਬੋਰਡ ਜਿਹੜੇ ਕੀਤੇ ਇਹਨਾਂ ਨੇ।
ਹਾਂ
ਕੇਜਰੀਵਾਲ ਕੌਣ ਹੋਇਆ ਪੰਜਾਬ ਦੇ ਵਿੱਚ? ਕੇਜਰੀਵਾਲ ਦਾ ਨੰਬਰ ਉੱਪਰ ਹੈ, ਭਗਵੰਤ ਮਾਨ ਦਾ ਨਾਮ ਨੀਚੇ ਹੈ। ਇਹ ਕੀ ਮਤਲਬ ਬਣਦਾ?
ਹੂੰ
ਅਸੀਂ ਫੁੱਦੂ ਬੰਦੇ ਆ ਜਿਹੜੇ ਤੁਹਾਡੀ ਮਦਦ ਕਰਦੇ ਰਹੇ ਹੁਣ ਤੱਕ।
ਹੂੰ ਹੂੰ
ਪੰਜਾਬੀ ਲਿਖ, ਕੇਜਰੀਵਾਲ ਦਾ ਨਾਮ ਦੇ ਮਤਲਬ ਕੀ ਹੁੰਦਾ? ਮੁੱਖ ਮੰਤਰੀ ਤੂੰ ਹੈਗਾ ਕੇਜਰੀਵਾਲ ਦਾ ਮੁੱਖ ਮੰਤਰੀ?
ਆਪਦਿਆਂ ਦੇ ਖਿਲਾਫ ਇੰਨਾ ਖੁੱਲ ਕੇ ਬੋਲਦੇ ਹੋ, ਡਰ ਨਹੀਂ ਲੱਗਦਾ ਪਰਚਾ ਪੁਰਚਾ? ਹਜੇ 1.5 ਸਾਲ ਪਿਆ ਇਹਨਾਂ ਦਾ।
ਡਰ ਕਿਸ ਤੋਂ? ਉਹ ਰੱਬ ਮੇਰੇ ਨਾਲ ਹੈ, ਮੈंने ਇਹਨਾਂ ਤੋਂ ਕੀ ਲੈਣਾ?
ਹਾਂ,
ਜਦੋਂ ਉਹਨੇ ਮਾਰਨਾ ਆਪੇ ਮਾਰ ਦੇਗਾ, ਇਹਨਾਂ ਤੋਂ ਕੀ ਮੈਂ ਡਰਨਾ?
ਤੇ ਪਰਚਾ ਪੁਰਚਾ ਪਾ ਕੇ ਅੰਦਰ ਪਾਤਾ ਫਿਰ।
ਉਹ ਪਰਚਾ ਕੋਈ ਗੱਲ ਨਹੀਂ, ਜੋ ਕਰਨਾ ਕਰ ਲਓ, ਜੋ ਤੁਹਾਡੇ ਜ਼ਿੰਮੇ ਦਾ ਕਰ ਲੈਣਾ, ਕੋਈ ਗੱਲ ਨਹੀਂ। ਪਰਚੇ ਪੁਰਚੇ ਨਾਲ ਕੀ, ਝੂਠੇ ਪਰਚੇ ਨਾਲ ਕੀ ਹੁੰਦਾ? ਰੱਬ ਦਾ ਮੇਰੇ ਨਾਲ ਹੈ ਨਾ, ਮੇਰਾ ਦਿਲ ਸਾਫ਼ ਹੈ, ਮੈਂ ਡਰਦਾ ਡਰਦਾ ਨਹੀਂ ਪਰਚਾ ਪੁਰਚਿਆਂ ਤੋਂ।
ਹੂੰ ਹੂੰ ਫਿਰ ਹੁਣ ਲੁਧਿਆਣੇ ਵਾਲਿਆਂ ਨੂੰ ਕੀ ਕਹਿਣ ਆਏ ਹੋ ਇੱਥੇ?
ਲੁਧਿਆਣਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਲੁਧਿਆਣੇ ਵਾਲਿਓ, ਜੋ ਆਸ਼ੂ ਕਰ ਸਕਦਾ ਤੁਹਾਡੇ, ਉਹ ਹੋਰ ਕੋਈ ਨਹੀਂ ਕਰ ਸਕਦਾ। ਇਹ ਤਾਂ ਟੈਂਪਰੇਰੀ ਬੰਦੇ ਆ, ਟੈਂਪਰੇਰੀ ਸਰਕਾਰ ਹੈ।
ਹਾਂ
ਆਸ਼ੂ ਦੇ ਹੱਕ 'ਚ ਆ ਜਾਓ। ਆਸ਼ੂ ਤੁਹਾਡੇ ਨਾਲ, ਤੁਹਾਡੇ ਮੁਹੱਲੇ 'ਚ ਰਹਿੰਦਾ, ਤੁਹਾਡੇ ਵਾਰਡ 'ਚ ਰਹਿੰਦਾ, ਤੁਹਾਡੇ ਏਰੀਆ 'ਚ ਰਹਿੰਦਾ, ਤੁਹਾਨੂੰ ਜਦੋਂ ਮਰਜ਼ੀ ਤੁਸੀਂ ਕੰਮ ਕਰਾ ਸਕਦੇ ਹੋ ਉਹਦੇ ਕੋਲੋਂ।
ਹੂੰ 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 ਪਰ ਇਹ ਤਾਂ ਲੁਧਿਆਣੇ ਵਾਲਿਆਂ ਨੂੰ ਇਹ ਕਹੀ ਜਾਂਦੇ ਆ, ਕਹਿੰਦੇ ਇੱਕ ਵਾਰੀ ਜਿਤਾਓ ਸਹੀ, ਮੰਤਰੀ ਬਣਾਉਣਾ ਸਾਡੀ ਜ਼ਿੰਮੇਵਾਰੀ ਆ।
ਮੰਤਰੀ ਕੀ ਕਰੇਗਾ? ਜਿਹੜੇ ਪਹਿਲੇ ਮੰਤਰੀ ਬਣੇ ਉਹਨਾਂ ਦਾ ਕੀ ਬਣੇਗਾ? ਜਿਹੜੇ ਪਹਿਲੇ ਮੰਤਰੀ ਬਣੇ ਪਏ ਆ, ਕਿਸੇ ਦੇ ਬਲੀ ਦਾ ਲਾਓਗੇ?
ਹੂੰ
ਟਾਰਗੇਟ ਹੁੰਦਾ ਹਰੇਕ ਚੀਜ਼ ਦਾ, ਠੀਕ ਹੈ ਨਾ?
ਹਾਂ
ਇੰਨੇ ਇਸ ਤੋਂ ਬਾਅਦ ਮੰਤਰੀ ਤੁਸੀਂ ਬਣਾ ਨਹੀਂ ਸਕਦੇ। ਇੱਕ ਮੰਤਰੀ ਕੱਢੋਗੇ ਤਾਂ ਦੂਜਾ ਮੰਤਰੀ ਪਾਓਗੇ, ਜਿਹੜਾ ਮੰਤਰੀ ਕੱਢੋਗੇ ਉਹ ਨਾਰਾਜ਼ ਹੋ ਜਾਏਗਾ, ਉਹ ਕੀ ਕਰੇਗਾ?
ਹੂੰ ਹੂੰ
ਉਹ ਕੰਮ ਠੀਕ ਨਹੀਂ ਕਰ ਰਿਹਾ।
ਹੂੰ
ਜਾਂ ਤਾਂ ਬੰਦਾ ਗਲਤ ਹੈ ਤੁਹਾਡੇ ਕੋਲ, ਦੱਸੋ ਕਿਹੜਾ ਬੰਦਾ ਗਲਤ ਹੈ ਜਿਹਨੂੰ ਕੱਢੋਗੇ ਤੁਸੀਂ, ਇਹਨੂੰ ਪਾਓਗੇ?
ਹੂੰ
ਮੈਨੂੰ ਦੱਸੋ ਸਹੀ ਨਾ, ਕੋਈ ਮੰਤਰੀ ਗਲਤ ਤਾਂ ਹੋਏਗਾ ਜਿਹੜਾ ਤੁਹਾਡੇ ਟਾਰਗੇਟ ਤੇ ਹੈਗਾ, ਉਹਨੂੰ ਕੱਢਣ ਵਾਸਤੇ ਤੁਸੀਂ ਇਹਨੂੰ ਬਣਾ ਰਹੇ ਹੋ।
ਹੂੰ ਹੂੰ ਹੋਰ ਕੀ ਕਹਿਣਾ ਚਾਹੁੰਦੇ ਆਪਦੀ ਪਾਰਟੀ ਵਾਸਤੇ?
ਐਵੇਂ ਨਹੀਂ ਹੁੰਦਾ ਕੰਮ। ਮੈਂ ਤਾਂ ਕਹਿਣਾ ਚਾਹੁੰਦਾ ਭਾਈ ਸਾਹਿਬ, ਤੁਸੀਂ ਛੱਡੋ ਖੜਾ ਕੇਜਰੀਵਾਲ, ਬੰਦਾ ਬਣ ਜਾ।
ਹਾਂ
ਮੈਂ ਵਾਅਦਾ ਕੀਤਾ ਸੀ 15 ਦਿਨ ਦਾ, ਤੁਹਾਨੂੰ ਟਾਈਮ ਦਿੱਤਾ ਸੀ 15 ਦਿਨ ਦਾ ਪੂਰਾ।
ਹਾਂ
15 ਦਿਨ ਬਾਅਦ ਮੈਂ ਆਇਆ ਆਪਣੇ ਵਾਅਦੇ ਦਾ ਪੂਰਾ।
ਹਾਂ
15 ਦਿਨ ਬਾਅਦ ਤੋਂ ਪਹਿਲੇ ਮੈਂ ਆਇਆ ਨਹੀਂ, ਮੈਂ ਸਰਵੇ ਕਰਕੇ ਚਲਾ ਗਿਆ, ਇਹਦੇ ਕੋਲ ਨਹੀਂ ਆਇਆ ਆਸ਼ੂ ਕੋਲ, ਠੀਕ ਹੈ ਨਾ?
ਹਾਂ ਹਾਂ
ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਕਹਿੰਦਾ ਲੁਧਿਆਣੇ ਵਾਸੀਆਂ ਨੂੰ, ਤੁਸੀਂ ਆਸ਼ੂ ਨੂੰ ਜਿਤਾਓ, ਆਸ਼ੂ ਤੁਹਾਡੇ ਕੰਮ ਆਏਗਾ।
ਹਾਂ ਹਾਂ ਹਾਂ
ਜੇ ਆਸ਼ੂ ਕੰਮ ਨਹੀਂ ਕਰੇਗਾ, ਮੈਂ 2027 ਆਸ਼ੂ ਦੇ ਹੱਕ 'ਚ ਨਹੀਂ ਆਉਣਾ। ਮੈਂ ਸਾਫ਼ ਕਹਿ ਰਿਹਾ ਨਾ, ਮੈਂ ਨਹੀਂ ਕਰਨਾ।
ਅੱਛਾ, ਫੇਰ ਨਹੀਂ ਆਉਂਦੇ, ਫਿਰ ਕਿਹਦੇ ਹੱਕ ਜਾਓਗੇ 2027 ਚ?
ਉਹ ਟਾਈਮ ਦੱਸੇਗਾ, ਉਹ ਟਾਈਮ ਦੱਸੇਗਾ, 2027 ਦਾ ਬਹੁਤ ਟਾਈਮ ਪਿਆ ਜੇ, ਉਹ ਟਾਈਮ ਦੱਸੇਗਾ।
ਅੱਛਾ, ਟਾਈਮ ਦਿੱਤਾ ਇਹਨਾਂ ਨੂੰ ਵੀ ਹਜੇ ਵੀ 27 ਤੱਕ।
ਮੈਂ ਦੇਖੋ 1.5 ਸਾਲ ਪਿਆ, ਮੈਨੂੰ ਪਤਾ ਆਸ਼ੂ ਕੰਮ ਕਰਨ ਵਾਲਾ ਬੰਦਾ ਹੈ, ਆਸ਼ੂ ਦਮ ਹੈਗਾ, ਆਸ਼ੂ ਸਰਕਾਰ 'ਚ ਹੋਵੇ ਚਾਹੇ ਨਾ ਹੋਵੇ ਕੰਮ ਕਰਨ ਵਾਲਾ ਬੰਦਾ ਹੈਗਾ।
ਹਾਂ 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 ਹਾਂ
ਇਹਨਾਂ ਕੋਲ ਕੋਈ ਵੀ ਨਹੀਂ ਹੈ, ਇਹਨਾਂ ਕੋਈ ਬੰਦਾ ਕੰਮ ਕਰਨ ਵਾਲਾ। 3.5 ਸਾਲ ਹੋ ਗਏ ਕੰਮ ਤਾਂ ਕੀਤਾ ਨਹੀਂ ਇਹਨਾਂ ਨੇ। ਦੱਸੋ ਮੈਂ ਜਵਾਬ ਦਿਓ ਕੀ ਕੰਮ ਕੀਤਾ?
ਹੂੰ।
ਪਾਣੀ ਖੜਾ, 2-2 ਫੁੱਟ ਪਾਣੀ ਖੜਾ, ਇਹ ਤਾਂ ਕੱਢ ਦਿਓ ਪਹਿਲੇ ਤੁਸੀਂ।
ਜਿਹੜੇ ਬੋਲ ਕੀਤੇ ਸੀ ਪੂਰੇ ਹੋਏ ਆਮ ਆਦਮੀ ਪਾਰਟੀ ਨੇ ਕੀਤੇ ਕੋਈ?
ਦੇਖੋ ਜੀ, ਜਦ ਤੱਕ ਭਗਵੰਤ ਮਾਨ ਮੁੱਖ ਮੰਤਰੀ ਸੀ ਉਹ ਤੱਕ ਥੋੜ੍ਹਾ ਬਹੁਤਾ ਠੀਕ ਰਿਹਾ ਸੀ।
ਹਾਂ, ਪਰ ਮੁੱਖ ਮੰਤਰੀ ਤਾਂ ਹੁਣ ਵੀ ਆ, ਤੁਸੀਂ ਕਹਿੰਦੇ ਸੀ।
ਅਸੀਂ ਓਏ ਮੁੱਖ ਮੰਤਰੀ ਥੋੜ੍ਹੀ ਹੈ, ਇਹਨੂੰ ਮੁੱਖ ਮੰਤਰੀ ਮੈਂ ਤਾਂ ਮੰਨਦਾ ਹੀ ਨਹੀਂ। ਮੁੱਖ ਮੰਤਰੀ ਕੇਜਰੀਵਾਲ ਧੱਕਾ ਕਰ ਰਿਹਾ ਇਹਦੇ ਨਾਲ, ਧੱਕਾ ਕਰ ਰਿਹਾ ਕੇਜਰੀਵਾਲ, ਆਪਣੀ ਮਨਮਾਨੀਆਂ ਕਰ ਰਿਹਾ ਤੇ ਕੇਜਰੀਵਾਲ।
ਅੱਛਾ ਅੱਛਾ,
ਹੋਰ ਆਪਣੇ ਬੰਦੇ ਬਿਠਾ ਦੇ, ਸੈਕਟਰੀ ਬਿਠਾਤਾ, OSD ਬਿਠਾ ਦੇ, ਸਾਰੇ ਬਿਠਾ ਦੇ ਆਪਣੇ ਬੰਦੇ ਦਿੱਲੀ ਤੋਂ ਲਿਆ ਕੇ। ਇਹ ਤਾਂ ਬੰਦ ਤਾਂ ਉਹਨੂੰ ਫੜ ਕੇ।
ਫਿਰ ਇਹ ਗੱਲਾਂ ਤੁਸੀਂ ਭਗਵੰਤ ਮਾਨ ਨੂੰ ਕਹਿ ਦੇਣੀਆਂ ਸੀ, ਮਿਲ ਲੈਣਾ ਸੀ।
ਭਗਵੰਤ ਮਾਨ ਕਿੱਥੇ ਮਿਲਦਾ? ਮੈਂ ਹੁਣ ਕਹਿ ਦਿੰਦਾ, ਗਵਾਂ ਗਵਾਂ ਬੋਲੋ।
ਹਾਂ ਹਾਂ ਹਾਂ
ਭਗਵੰਤ ਮਾਨ ਜੀ ਮੇਰੀ ਗੱਲ ਸੁਣੋ ਧਿਆਨ ਨਾਲ, ਕੇਜਰੀਵਾਲ ਦਾ ਖਹਿੜਾ ਛੱਡੋ, ਤੁਸੀਂ ਰਿਜ਼ਾਈਨ ਕਰ ਦਿਓ ਮੁੱਖ ਮੰਤਰੀ ਤੋਂ, ਗਵਰਨਰ ਨੂੰ ਚਿੱਠੀ ਲਿਖ ਦਿਓ ਵੀ ਇਹ ਅਸੈਂਬਲੀ ਭੰਗ ਕਰ ਦੇਵੇ।
ਹਾਂ ਹੂੰ ਹੂੰ ਹੂੰ
ਤੁਸੀਂ 6 ਮਹੀਨੇ ਵਧੀਆ ਕੰਮ ਕਰ ਸਕਦੇ ਹੋ, ਦੁਬਾਰਾ ਤੁਸੀਂ ਆਉਣਾ ਨਹੀਂ, ਦੁਬਾਰਾ ਤੁਸੀਂ ਤੁਹਾਡਾ ਹੋਰ ਬੁਰਾ ਹਾਲ ਹੋ ਜਾਏਗਾ। ਇਸ ਕਰਕੇ ਤੁਸੀਂ ਅੱਜ ਵੀ ਤੁਹਾਨੂੰ ਮੈਂ ਕਹਿ ਰਿਹਾ, ਇਹ ਛੱਡ ਦਿਓ ਕੰਮ, ਅਸਤੀਫਾ ਦੇ ਕੇ ਨਿਬੇੜੋ ਕੰਮ ਨੂੰ, ਕੇਜਰੀਵਾਲ ਕੱਢੋ ਬਾਹਰ, ਆਜ਼ਾਦ ਹੋ ਜਾਓ।
ਹੂੰ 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 ਹੂੰ। ਤਾਂ ਹਾਂ, ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨੇ ਜਿਹਨੇ ਆਮ ਆਦਮੀ ਪਾਰਟੀ ਦੇ ਕੰਮ ਕੀਤਾ, ਪਟਿਆਲੇ ਦੇ ਵਿੱਚ ਜਦੋਂ ਪ੍ਰੋਟੈਸਟ ਹੋਇਆ ਉੱਥੇ ਵੀ ਪਹੁੰਚੇ ਸੀ, ਤਾਂ ਹੁਣ ਭਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ, ਭਰਤ ਭੂਸ਼ਣ ਆਸ਼ੂ ਦੇ ਲਈ ਵੋਟਾਂ ਮੰਗਣ ਦੇ ਲਈ ਉਹਨਾਂ ਦੇ ਲਈ ਜਿਹੜੇ ਹੈਗੇ ਉਹ ਪਹੁੰਚੇ ਨੇ।
ਲੋਕ ਤੁਹਾਡੇ ਨਾਲ ਪਿਆਰ ਕਰਨਗੇ, ਹੁਣ ਇਸ ਤੋਂ ਇਲਾਵਾ ਪਿਆਰ ਨਹੀਂ ਹੋਣਾ ਤੁਹਾਡੇ ਨਾਲ।
ਕਹਿੰਦੇ ਨੇ ਕਿ ਜੋ ਕਹੇ ਸੀ ਕੰਮ ਉਹ ਪੂਰੇ ਨਹੀਂ ਕੀਤੇ। ਕਹਿੰਦੇ ਕਿ ਦਿੱਲੀ ਦੀ ਇਨਵੋਲਵਮੈਂਟ ਜਦੋਂ ਪੰਜਾਬ ਦੇ ਵਿੱਚ ਹੋਈ ਤਾਂ ਉਸ ਤੋਂ ਬਾਅਦ ਸਾਨੂੰ ਬੜਾ ਵੱਡਾ ਦੁੱਖ ਲੱਗਾ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।